ਬਾਬਿਓ, ਕੀ ਹਾਲ ਚਾਲ ਆ? ਹੋ ਠੀਕ ਠਾਕ ਸਾਰੇ? ਤੇ ਅੱਜ ਕਿੰਨੇ ਦਿਨਾਂ ਬਾਅਦ ਬਲੌਗ ਬਣਾਉਣਾ ਕੋਈ ਪਤਾ ਨਹੀਂ, ਠੀਕ ਹੈ। ਤੇ ਅੱਜ ਛੋਟਾ ਬੱਚਾ ਬਾਹਰ ਕੱਢਿਆ ਹੈਗਾ ਬਈ, ਠੀਕ ਆ, ਅੱਗੇ ਅੱਗੇ ਤੁਹਾਨੂੰ ਦਿਖਾਉਣੇ ਆ। ਤੇ ਖੁੱਡਾ ਆਪਣਾ ਖਾਲੀ ਹੈ ਤੇ ਅੱਜ ਖੁੱਡਾ ਵੀ ਸਾਫ਼ ਕਰਾਂਗੇ, ਠੀਕ ਹੈ। ਤੇ ਜਿਹੜੀ ਆਹ ਖੁੱਡੇ ਦੇ ਉੱਤੋਂ ਆਹ ਸੀਗੀ, ਠੀਕ ਹੈ, ਇਹ ਵੀ ਚੱਕ ਲਈ। ਹੁਣ ਲਾਉਣਾ ਡੰਡਾ, ਛਤਰੀ ਲਾਉਣੇ ਆ। ਉਹ ਬੈਠਾ ਬੱਚਾ ਆਪਣਾ ਛੋਟਾ, ਮੈਂ ਕਿਹਾ ਅੱਜ ਇਹਨੂੰ ਬਾਹਰ ਕੱਢ ਦਈਏ। ਆਹ ਦੋ ਫਿਰਦੇ ਨੇ ਉਰੇ, ਤੇ ਹੁਣ ਇਹਨਾਂ ਨੂੰ ਕੱਢ ਦਈਏ ਦੋਨਾਂ ਨੂੰ, ਠੀਕ ਆ। ਇਹ ਆਪਦੇ ਆਂਡੇ ਦੇ ਵਫਾਦਾਰ ਨੇ, ਠੀਕ ਆ। ਤੇ ਆਹ ਦੇਖ ਲਾ ਚਿੱਟੀਆਂ ਵਾਲੀ ਕਿਵੇਂ ਸੁਨੱਖੀ ਹੋ ਰਹੀ ਆ ਪੂਰੀ। ਤੇ ਉਹ ਬੈਠਾ ਕਾਲਾ ਚੀਨਾ ਰਵੀ ਕੇ ਵਾਲਾ, ਠੀਕ ਆ। ਚਲੋ ਆ ਜਾਣਗੇ ਬਾਹਰ ਇਹ। ਆ ਗਈ ਚਿੱਟੀਆਂ ਵਾਲੀ ਤਾਂ। ਤੇ ਐਤਕੀ ਅੱਜ ਹੁਣ ਬਲੌਗ ਬਣਾਇਆ ਕਰਾਂਗਾ, ਬਾਹਲਾ ਬੋਰਿੰਗ ਜਿਹਾ ਨਹੀਂ ਕਰਦੇ ਹਨਾ ਕੰਮ, ਮਤਲਬ ਆਪਣੀ ਬੋਲੀ ਖਿੱਚ ਕੇ ਰੱਖਿਆ ਕਰਾਂਗੇ ਆਪਾਂ ਕੰਮ, ਠੀਕ ਆ। ਤੇ ਲਾਉਣੇ ਆ ਬਾਬੂ ਛਤਰੀ, ਠੀਕ ਆ ਜੀ। ਉਹ ਉੱਥੇ ਲਾਉਣੇ ਆ ਪੈਪ ਤੇ, ਤੇ ਬਾਪੂ ਲੱਗ ਰਿਹਾ ਮਾੜਾ ਜਿਹਾ ਰੋਟੀਆਂ ਛਿੱਲਣ, ਇਹਨਾਂ ਨੂੰ ਪਾਉਂਦਾ ਪੂੰਦਾ। ਤੇਰੀ ਭੈਣ ਨੂੰ ਮਾਰਾ ਲੇਪਾ ਦੀ ਲੈ। ਚੱਲ ਕੋਈ ਨਾ, ਕਰਦੀ ਹੁੰਦੇ ਨੇ ਆਂਡਿਆਂ ਵਾਲੀ, ਠੀਕ ਆ। ਬਾਹਰ ਭੇੜ ਦੀਏ ਤੇ ਉੱਧਰ ਲਾਈਏ ਡੰਡਾ ਤੇ ਛਤਰੀ ਲਾਈਏ ਹੁਣ। ਇਸ ਤੋਂ ਬਾਅਦ ਬੱਚਾ ਬਿਠਾਉਣਾ ਛੋਟਾ, ਕਿੱਧਰ ਗਿਆ, ਕਿੱਧਰ ਆ ਬੈਠਾ, ਠੀਕ ਆ। ਫਿਰ ਕਰਦਾ ਤੁਹਾਡੇ ਨਾਲ ਸ਼ੇਅਰ। ਛਤਰੀ ਦਿੱਤੀ ਗੱਡ ਜੀ ਆਪਾਂ ਨੇ, ਠੀਕ ਹੈ। ਤੇ ਹੁਣ ਮਾੜਾ ਜਿਹਾ ਆਪਣਾ ਜਿਹੜਾ ਹੁੰਦਾ ਰੋੜਾ ਪੁਰਾਣਾ, ਠੀਕ ਹੈ, ਨਹੀਂ ਫਸਾ ਦਈਏ। ਛਤਰੀ ਆਪਣੀ ਓਕੇ ਹੈ ਜਮਾਂ, ਕੋਈ ਫਰਕ ਨਹੀਂ ਹੈਗਾ ਹੁਣ ਜਮਾਂ, ਠੀਕ ਆ। ਬਸ ਕੱਪੜਾ ਲਾਉਣੇ ਆ ਬਸ। ਜਦੋਂ ਬੱਚਾ ਹੋ ਗਿਆ, ਮੌਸਮ ਜਿਹਾ ਸੈੱਟ ਸੁੱਟ ਹੋ ਗਿਆ, ਦੇਖੋ ਊਂ ਬੱਦਲ ਜੀ ਰਹਿੰਦੇ ਨੇ, ਹਰ ਟਾਈਮ ਬੱਦਲ ਰਹਿੰਦੇ ਨੇ, ਠੀਕ ਆ ਬਾਬਿਓ। ਤੇ ਨਾਲੇ ਤਾਂ ਖੁੱਡਾ ਕਾਇਮ ਕਰਨਾ ਆਪਾਂ ਨੇ, ਠੀਕ ਆ। ਉੱਤੋਂ ਆਤੋਂ ਸਾਰਾ ਹਨਾ ਇੱਕ ਦਿਨ ਕਰਨਾ ਪਊਗਾ ਹਨਾ। ਅੰਦਰੋਂ ਤਾਂ ਜਮਾਂ ਠੀਕ ਹੈ, ਬਸ ਬਾਹਰੋਂ ਕਾਇਮ ਕਰਨਾ ਤੇ ਜਿੱਥੋਂ ਜਿੱਥੋਂ ਚੂੰਦਾ ਉਹ ਕਾਇਮ ਕਰਨਾ। ਤੇ ਇਸ ਤੋਂ ਬਾਅਦ ਨਹੀਂ ਪਤਾ ਕਲੀ ਵੀ ਲਾ ਦਈਏ ਆਪਾਂ ਸਾਰੇ ਖੁੱਡੇ ਦੇ ਵਿੱਚ, ਠੀਕ ਆ। ਕਲੀ ਲਾ ਕੇ ਵਧੀਆ ਸਾਫ ਸਫਾਈ ਕਰਕੇ ਚੰਗੇ ਵਧੀਆ ਬੱਚੇ ਕਢਾਉਣੇ ਨੇ। ਤੇ ਨਾਲੇ ਸਪਰੇ ਛਿੜਕਾਂਗੇ ਅੰਦਰ ਵੀ, ਜਿਵੇਂ ਉੱਦਣ ਨਹੀਂ ਆ ਗਈ ਬਈ, ਹੁਣ ਪਿਛਲੇ ਵਲੋਗ 'ਚ ਦਿਖਾਇਆ ਸੀਗਾ, ਉਹ ਆ ਗਈ ਤੀ ਐਡੇ ਐਡੇ ਕਪੂੰਡ ਜਿਹੇ ਛੋਟੇ ਛੋਟੇ, ਉਹ ਇੱਟਾਂ ਥੱਲੇ ਨੇ। ਉਹਦੇ ਵਾਸਤੇ ਸਪਰੇਅ ਲਿਆਵਾਂਗੇ ਇੱਕ ਵਧੀਆ ਜੀ, ਛਿੜਕ ਦਾਂਗੇ ਫਿਰ, ਠੀਕ ਹੈ। ਨਾਲ ਤੁਹਾਨੂੰ ਦਿਖਾਵਾਂਗੇ, ਵਲੋਗ ਸ਼ੇਅਰ ਕਰਾਂਗੇ। ਬਾਕੀ ਇਹ ਫਿਰਦੇ ਨੇ, ਐ ਨਾ ਸਮਝਿਆ ਕਰੋ ਵੀ ਬੋਰਿੰਗ ਜਾਂ, ਠੀਕ ਆ, ਬਸ ਜਿਵੇਂ ਦਾ ਵਲੋਗ ਬਣ ਜਾਂਦਾ। ਕੋਈ ਨਾ, ਮਾੜਾ ਜਿਹਾ ਆ ਬੱਚੇ ਬੁੱਚੇ ਜਿਹੇ ਕਢਾ ਲਈਏ, ਫਿਰ ਬਸ ਮਨੋਰੰਜਨ ਵਾਲੀ ਵਲੋਗ ਆਉਣਗੇ ਆਪਣੇ ਵਧੀਆ, ਉੱਤੇ ਉੱਡਦਿਆਂ ਦਾ ਫਿਰੀ ਜਾਣਗੇ ਹਨਾ। ਬੱਚਾ ਕਿੰਨਾ ਚਿਰ ਵਧੀਆ ਉੱਡਿਆ ਵਾਹ, ਸਾਰਾ ਕੁਛ ਕੋਈ ਨਾ ਐਂ ਹੁੰਦਾ ਹੁੰਦਾ। ਜਦੋਂ ਜਦੋਂ ਵੀ ਠੰਡਾਂ ਹੀ ਆ ਜਾਂਦੀਆਂ ਨੇ, ਉਦੋਂ ਕੰਮ ਆਪਣਾ ਰੁਕ ਜਾਂਦਾ ਮਾੜਾ ਜਿਹਾ। ਬਸ ਇਸ ਤੋਂ ਬਾਅਦ ਬੱਚੇ ਡਾਊਨ ਤੇ ਹੁੰਦੇ ਆ, ਉਦੋਂ ਕੰਮ ਜਮਾਂ ਆਪਣਾ YouTube ਕਣੀ ਚੱਲਦਾ, ਠੀਕ ਆ, ਠੀਕ ਆ। ਤੇ ਨਾਲੇ ਉਹਦੇ ਕਣੀ ਚੱਲਦਾ, YouTube ਕਣੀ ਤੇ ਕਬੂਤਰਾਂ ਕਣੀ।
ਦੇਖੋ ਕਿਹੜਾ ਛਾਲ ਮਾਰ ਮਾਰ ਜਾਂਦਾ ਹੈ ਤੇ ਬੱਚੇ ਨੂੰ ਬਿਠਾਈਏ ਕੇਰਾਂ ਉੱਤੇ। ਲਓ ਜੀ, ਆਹ ਬੱਚਾ ਸੀ, ਠੀਕ ਹੈ। ਫੋਨ ਤੇ ਜਾ ਕੇ ਮੈਂ ਲਬੇੜੀ ਫਿਰਦੇ ਆ, ਜਮਾ ਚਿੱਟਾ ਨਿਕਲ ਗਿਆ ਆਪਦੀ ਮਾਂ ਵਰਗਾ ਜਾਂ ਪਿਓ ਵਰਗਾ। ਮੈਨੂੰ ਨੀ ਲੱਗਦਾ ਮਾਂ ਤੇ ਜਾਊਗਾ ਯਾਰ ਲਾਲ ਸਰੀਰ ਤੇ। ਆ ਦੇਖੋ। ਲਓ ਜੀ, ਇੱਕ ਬੱਚਾ ਬਿਠਾਤਾ ਤੇ ਇਹਦੇ ਨਹੁੰ ਜੇ ਆ ਕੀ ਹੋ ਰਿਹਾ ਗਾ, ਉਹ ਬਿੱਠਾਂ ਹੀ ਲੱਗ ਜਾਂਦੀਆਂ ਨੇ। ਬਸ ਕੱਲ੍ਹ ਪਰਸੋਂ ਤੱਕ ਕੱਪੜਾ ਨਾ ਹਲੇ ਨਹੀਂ, ਹਫ਼ਤਾ ਖੜ੍ਹ ਜਾਓ, ਫਿਰ ਕੱਪੜਾ ਸਿਉਵਾਂਗੇ ਇਹਦੇ ਉੱਤੇ, ਨਾਲੇ ਬਲੌਗ ਬਣ ਜਾ ਕਰੂਗਾ ਟੈਬ ਦਾ, ਠੀਕ ਆ। ਤੇ ਹੁਣ ਕੀ ਕਰਨਾ, ਇਹਨਾਂ ਨੂੰ ਛੋਲੇ ਪਾਉਣੇ ਆ, ਫਿਰ ਤੁਹਾਨੂੰ ਦਿੰਦੇ ਹਾਂ ਅਪਡੇਟ। ਤਾਂ ਬਾਬੇ ਆਹ ਫਿਰਦੇ ਨੇ ਜਾਨਵਰ, ਇਹਨੂੰ ਅੰਦਰ ਕਰੀ ਪਹਿਲਾਂ ਹੰਕਾਰੀ ਨੂੰ। ਇਹ ਪਤਾ ਕੀ ਆ ਵੀ ਜਿਹੜਾ ਉਹ ਜਿਹਨੂੰ ਬੱਚੇ ਕੱਢਣ ਜੋੜੀ ਨੇ ਹਨਾ, ਉਹ ਤੋਂ ਕਬੂਤਰ ਤੇ ਬਹੁਤ ਮਾਰਦਾ ਬਈ ਠੁੰਗਾ, ਬਾਹਲੀਆਂ ਮਾਰਦਾ ਨਜਾਇਜ਼ ਹੀ, ਠੀਕ ਹੈ। ਹੁਣ ਇਹ ਆਪਦੀ ਆਂਡਿਆਂ ਦੀ ਰਖਵਾਲੀ ਕਰ ਲੂਗਾ, ਠੀਕ ਹੈ ਮੁੰਡਿਆ। ਲੈ ਕਰ ਲਾ ਕੇਰਾਂ ਹੁਣ ਤੂੰ ਮਾੜਾ ਜਿਹਾ ਮਾਰਦਾ, ਜੇ ਨਾ ਮਾਰੇ ਤੈਨੂੰ ਵਿੱਚ ਹੀ ਛੱਡ ਦਿਆ ਕਰੀ। ਚਿੱਟੀਆਂ ਨੂੰ। ਆ ਉੜ ਗਿਆ ਤੀ ਜੋੜੀ ਵਾਲਾ ਕਬੂਤਰ ਵੱਡਾ। ਤਾਂ ਬਾਬੇ ਉਹ ਛੱਡ ਤੇ ਜਾਨਵਰ ਤਿੰਨ, ਠੀਕ ਹੈ। ਇਹ ਵੀ ਆਊਗਾ ਹੁਣ ਉੱਡ ਕੇ ਆਪਦੇ ਉਹਦੀ ਲਵੇ, ਜੋੜੀ ਵਾਲੀ ਕਬੂਤਰੀ ਲਵੇ। ਚੱਲ ਆਪਣੀ ਚਿੱਟੀਆਂ ਵਾਲੀ ਕਬੂਤਰੀ ਪੂਰੀ ਖੁਸ਼ ਹੈ, 2-3 ਮਹੀਨਿਆਂ ਬਾਅਦ ਬੈਠੀ ਛਤਰੀ ਤੇ, ਠੀਕ ਆ। ਤੇ ਇਹਨੇ ਵੀ ਜਾਣਾ ਹੁਣ। ਲਓ ਜੀ, ਕਬੂਤਰ ਵੀ ਬੈਠ ਗਿਆ। ਅੱਜ ਥੰਬਨੇਲ ਵਧੀਆ ਕੱਢੂਗਾ ਆਪਣਾ, ਨਿਕਲੂਗਾ, ਠੀਕ ਹੈ। ਤਿੰਨੇ ਜਾਨਵਰ, ਚਾਰੇ ਜਾਨਵਰ ਬੈਠੇ ਨੇ। ਹੁਣ ਆਹ ਰਹਿ ਗਈ ਕੱਲੀ ਖੰਡ ਖੱਟੀਆਂ ਵਾਲੀ, ਠੀਕ ਆ ਬਾਬੂ। ਥੰਬਨੇਲ ਦੇਖਦੇ ਆ, ਕੱਢਣ ਦੀ ਕੋਸ਼ਿਸ਼ ਕਰਦੇ ਆ। ਇੱਧਰੋਂ ਪਾਸੋਂ ਨਿਕਲ ਜੂ। ਚੱਲ ਭਾਈ, ਇਹੀ ਨਿਕਲ ਗਏ। ਬਸ ਬੱਚਾ ਬਿਠਾਉਣਾ ਹੁਣ ਉੱਤੇ, ਬੈਠਾ ਰਹਿਣ ਦੋ ਉਰੇ ਆਪਣਾ। ਕਬੂਤਰ ਵੀ ਉਹ ਉੱਥੋਂ ਮੁੜ ਕੇ ਆਇਆ ਉੱਡ ਕੇ, ਉਹ ਆਪਣੀ ਉਹ ਝੁੰਡ ਤੋਂ, ਠੀਕ ਆ। ਡਰ ਦੀ ਗੱਲ ਇਹ ਹੈ, ਮੰਗਵੇਂ ਕਬੂਤਰ ਆ ਇਹ ਦੋ ਦੋ, ਇੱਕ ਜੋੜਾ, ਠੀਕ ਹੈ। ਉਹ ਜਿਹਤੋਂ ਮੈਂ ਲਿਆਇਆ ਬਈ, ਉਹਨੇ ਮੈਨੂੰ ਪਹਿਲਾਂ ਹੀ ਕਹਿਤਾ ਸੀਗਾ ਵੀ ਬਾਈ ਬਣੇ ਸਾਂਭ ਕੇ ਰੱਖੀਂ। ਮੈਂ ਕਿਹਾ ਕੋਈ ਨਾ, ਮੇਰੇ ਤੇ ਛੱਡ ਦੇ ਕੰਮ, ਤੇਰੇ ਕਬੂਤਰ ਨਹੀਂ ਕਿਧਰੇ ਜਾਂਦੇ। ਤਾਂ ਬਈ ਐਂ ਭਰੋਸੇ ਨਾਲ ਦਿੱਤੇ ਨੇ ਹਨਾ, ਐਂ ਆਪਾਂ ਚੀਜ਼ ਨੂੰ ਉਹ ਨਹੀਂ ਕਰ ਸਕਦੇ ਆਪਾਂ, ਵੀ ਸਾਂਭ ਕੇ ਰੱਖਣੀ ਚਾਹੀਦੀ ਆਪਾਂ ਨੂੰ। ਤੇ ਹੁਣ ਇਹਦੇ ਪਰ ਪੁਰ ਜੇ ਕੱਢਦੇ ਆ ਸਮਾਰ ਕੇ, ਵੀ ਕਿਤੇ ਊਂ ਨਾ ਲੰਘ ਲੁੰਘ ਜਾਵੇ, ਅੱਜ ਲੰਘ ਗਿਆ ਸੀਗਾ, ਠੀਕ ਹੈ। ਫੋਨ ਹੋ ਗਿਆ ਹੀਟ, ਦੇਖੀ ਕੈਮਰਾ ਕਿਵੇਂ ਲੱਗਾ ਕਰਨ।
ਚਲੋ ਆਪਾਂ ਕਰਦੇ ਆਂ ਕਰੇ ਇਹਨੂੰ ਕੈਂਚ, ਫਿਰ ਕਰਦੇ ਤੁਹਾਡੇ ਨਾਲ ਸ਼ੇਅਰ। ਤੇ ਬੱਚਾ ਬੈਠਾ ਆਓ, ਠੀਕ ਆ। ਬਾਕੀ ਉਹ ਲਾਗੇ ਰੋਟੀ ਖਾਣ, ਉਹ ਆਪਣੇ ਬਾਪੂ ਜੀ ਪਾ ਕੇ ਆਏ ਨੇ, ਠੀਕ ਆ। ਕਬੂਤਰੀ ਦਾ ਕੈਂਚੀ ਆ, ਬਸ ਇਹਨੂੰ ਮਾਰਦੇ ਆ ਕੈਂਚ, ਕਰਾਂ ਲਿਆਉਣਾ ਚੱਕ ਕੇ ਕੈਂਚੀ ਮੈਂ। ਤਾਂ ਲਓ ਜੀ ਬਾਪੂ ਕਰਤਾ ਕੈਂਚ ਕਬੂਤਰ ਆ ਇਹ। ਕਿਉਂ ਬਾਈ? ਚਲੋ ਥੋਨੇ ਕਿੱਧਰੋਂ ਦਰਸ਼ਨ ਦੇ ਦਿਓ ਜੀ ਅੱਜ? ਸਤਿ ਸ੍ਰੀ ਅਕਾਲ ਬਾਈ। ਹੋਰ ਜੀ ਕਰੋ ਕੋਈ ਦਰਸ਼ਨ। ਕਿੱਧਰ ਰਹਿਣਾ ਅੱਜ ਕੱਲ੍ਹ ਆ? ਅੱਛਾ ਟਿਊਸ਼ਨ ਨਹੀਂ ਗਏ ਹੈ? ਤਾਂ ਕਾਹਾ ਮਾਰਤਾ ਕੈਂਚ ਜਾ। ਇਹ ਅੱਜ ਲਾਂਘਾ ਦੀ ਆਹ ਕਬੂਤਰ ਉਹ ਉੱਥੇ ਬਹਿ ਗਿਆ ਤੀ, ਬਚ ਗਿਆ। ਮੈਂ ਮੁੜਿਆ ਆਇਆ, ਮੈਂ ਊਂ ਨਾ ਟੱਪ ਜੇ, ਮੈਂ ਮਾਰਤਾ ਕੈਂਚ ਫੇਰ। ਦੇਖੀ ਬੱਚੇ ਕਢਾ ਕੇ ਵੀ ਐਂ ਫਿਰਦਾ ਮਾਂਗਰ ਮਾਂਗਰ।
ਹੁਣ ਤਾਂ ਅੰਡੇ ਕਰੂ।
ਹੋਰ ਚੱਲ ਦੂਸਰੀ ਵਾਰ ਦੂਜੀ ਝੋਲੀ ਹੋਰ ਲੈ ਲੈਂਦੇ ਆ, ਇਹਦੀ ਤਾਂ ਹੋਈ ਨਹੀਂ ਪੂਰੀ ਝੋਲੀ। ਬੱਚਾ ਤਾਂ ਝੋਟੀ ਦਾ ਆਪਣਾ, ਇਹ ਮਾਂ ਤੇ ਜਾਊਗਾ ਉਹਦੀ ਤੇ ਦੇਖ ਤੂੰ, ਉਹਦੇ ਵੀ ਉਰੋਂ ਜੇ ਹੋਣੇ। ਤੇ ਦਾਣੇ ਦੂਣੇ ਪਾਈਏ ਹੋਰ, ਉਹਨਾਂ ਨੂੰ ਲੈ ਆਈਏ ਡਵੱਕਰ ਕੇ, ਠੀਕ ਆ। ਤੇ ਆਪਣਾ ਦੇਖੋ ਸਾਰਾ ਸੈਟਅਪ ਕਿਵੇਂ ਹੋ ਗਿਆ, ਖਲਾਰ ਕਰਤਾ ਜਮੀ A to Z, ਜਮੀ ਖਲਾਰੇ ਕਰਤਾ। ਹੁਣ ਹੀ ਹੁੰਦਾ ਬਈ ਜੇ ਕਬੂਤਰਾਂ ਤੇ ਨਾ ਉਡਾਈਏ। ਹੈਂ?
ਦੂਜੀ ਜੋੜੀ
ਉਹ ਕਬੂਤਰ ਉੱਧਰ ਬੈਠਾ, ਚਿੱਟੀਆਂ ਵਾਲੀ ਉਹ ਸੀ, ਆਂਡਿਆਂ ਤੇ ਬੈਠਾ। ਚਲੋ ਤੁਸੀਂ ਇੱਧਰ ਖਾਓਗੇ। ਇਹਨਾਂ ਨੂੰ ਕੱਚਾ ਤਾਂ ਵਧੀਆ ਲੱਗਦਾ
ਅੰਡੇ ਧਰ ਲਏ।
ਹੈ।
ਅੰਡੇ ਧਰ ਲਏ।
ਹਾਂ ਉਹਨੇ। ਚਲੋ ਚਲੋ ਚਲੋ, ਤੇ ਇੱਧਰ ਪਾ ਦਈਏ ਦਾਣੇ ਇਹਨਾਂ ਨੂੰ। ਆਇਆ ਆਇਆ ਆਇਆ। ਲਓ ਜੀ ਬਾਬੂ ਖੁੱਡਾ ਕਰਤਾ ਸਾਫ਼ ਜਮਾ ਕਲੀਨ, ਠੀਕ ਆ। ਤੇ ਹੁਣ ਬੱਚੇ ਵਾਲੀ ਖਾਣੇ ਵਾਲੀ ਜਗ੍ਹਾ ਬਣਾ ਲਈਏ। ਇੱਥੋਂ ਐ, ਇੱਥੋਂ ਐ ਤੇ ਐਂਡ ਇੱਥੋਂ ਐਵੇਂ, ਠੀਕ ਆ। ਤੇ ਇੱਧਰ ਵੀ ਬਣਾਈ ਦਈਏ, ਚੱਲ ਐਂ ਜੇ ਕਰ ਦਈਏ, ਐਂ ਜੇ ਕਰਕੇ ਬਈ ਦੋ ਖਾਨੇ ਬਣਾ ਤੇ, ਠੀਕ ਆ। ਇਹ 'ਚ ਬੱਚਾ ਬੈਠਾ ਕਰੂ ਆਪਦਾ। ਤੇ ਖੁੱਡਾ ਕਰਤਾ ਜਮਾ ਸਾਫ਼। ਹੁਣ ਚੱਲੀਏ ਬਾਹਰ ਤੇ ਆਪਣੇ ਰਵੀ ਹੋਰਾਂ ਲਈ ਵੀ ਚਾਕ ਜਾ ਕੇ ਆਉਣਾ ਹੁਣ, ਠੀਕ ਆ। ਪਾਣੀ ਪਾ ਦਾਂਗੇ ਹੁਣ, ਸਾਰਾ ਕੁਛ ਕਰ ਦਾਂਗੇ, ਠੀਕ ਆ। ਇਹ ਹੁਣ ਬੱਚੇ ਨੂੰ ਕਰਦੀ ਅੰਦਰ।
ਆਪਾਂ ਵਗ ਜਾਂਗੇ, ਬਾਅਦ 'ਚ ਧਿਆਨ ਨਹੀਂ ਰਹਿੰਦਾ, ਮੈਨੂੰ ਪਤਾ ਬਈ। ਹਨਾ, ਬਹਿ ਜਾ ਪੁੱਤਰਾ ਉਰੇ ਹੁਣ, ਠੀਕ ਆ, ਆਰਾਮ ਨਾਲ ਆਪਦਾ। ਆ ਲਓ ਜੀ ਬਾਬੇ, ਪਾਣੀ ਪਾ ਦਈਏ ਹੁਣ, ਠੀਕ ਆ, ਕੁੰਡੇ ਦੇ ਵਿੱਚ। 1 ਮਿੰਟ ਬਾਈ, 1 ਮਿੰਟ। ਬਹੁਤ ਨਿੱਘਾ ਚਾਰ ਭਰ ਦਿੰਨੇ ਆ ਪੂਰਾ ਉੱਤੇ ਤੱਕ ਤੇ ਉੱਤੇ ਰੱਖ ਦਿੰਨੇ ਆ ਇਹਨਾਂ ਦੀ ਫੱਟੀ, ਵਿੱਚ ਬੈਠਣਾ ਕਰਨ। ਇਹਨੂੰ ਰੱਖ ਦਿੰਨੇ ਆ ਇੱਥੇ ਤੇ ਆਏਂ। ਠੀਕ ਆ ਬਾਬੇ, ਹੋ ਗਿਆ ਜਮਾ ਸੈੱਟ ਕੰਮ। ਇਹਨੂੰ ਲਾ ਦਈਏ ਆਪਾਂ ਤੇ ਉਹਦਾ ਬੱਚਾ ਬਿਠਾ ਤਾ। ਅੱਜ ਕਬੂਤਰ ਫਿਰਦੇ ਨੇ ਬਾਬੇ। ਚਲੋ ਆਪਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਤੇ ਆਪਾਂ ਹੁਣ ਦੋ ਦੋ ਫੋਨ ਚੱਕੀ ਫਿਰਦੇ ਆ, ਇੱਕ ਆਹ ਤੀਗਾ ਹਨਾ, ਜਦੋਂ ਆਹ ਫੋਨ ਲੋ ਹੋ ਜਾਂਦਾ ਗਾ, ਠੀਕ ਆ, ਉਦੋਂ ਆਹ ਚੱਕ ਲੈਂਦੇ ਆ। ਏਅਰਪੋਡ ਆਪਣੇ ਹੁੰਦੇ ਨੇ, ਬਸ ਗੇਮ ਖੇਡੀ ਜਾਂਦੇ ਸਾਰਾ ਦਿਨ ਤੇ ਸਵੇਰ ਲਾਦੇ ਆ। ਜਿੱਦੇ ਛੁੱਟੀ ਹੁੰਦੀ ਹੈ ਫਿਰ ਤਾਂ ਸਵੇਰੇ ਲੱਗ ਜਾਂਦੇ ਆ, ਐਤਵਾਰ ਨੂੰ ਬਾਬੂ ਜੀ। ਠੀਕ ਹੈ, ਤਾਂ ਚਲੋ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਨਾਲ। ਬਾਏ ਬਾਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।